ਯੂਥ Akali Dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਦੇ ਵਿੱਚ ਯੂਥ Akali Dal ਦਾ ਇੱਕ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਦੇ ਨਾਮ ਇੱਕ ਬੇਨਤੀ ਪੱਤਰ ਅਤੇ ਪੈਨ ਡਰਾਈਵ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਸੌਂਪੀ, ਜਿਸ ਦੇ ਵਿੱਚ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਝੂਠ ਬੋਲਣ ਵਾਲੇ ਆਗੂਆਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਦੇ ਖਿਲਾਫ ਸਬੂਤ ਹਨ ਅਤੇ Jathedar ਸਾਹਿਬ ਤੋਂ ਇਹਨਾਂ ਦੇ ਬੱਜਰ ਗੁਨਾਹਾਂ ਲਈ ਇਹਨਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। 2 ਦਸੰਬਰ ਨੂੰ Jathedar ਸਾਹਿਬਾਨਾਂ ਦੀ ਸੁਣਵਾਈ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਇਸ ਗੱਲ ਤੋਂ ਮੁਨਕਰ ਹੋਇਆ ਗਿਆ ਕਿ ਉਸਨੇ ਕਦੇ ਵੀ ਰਾਮ ਰਹੀਮ ਦੀ ਮਾਫੀ ਦੀ ਹਮਾਇਤ ਨਹੀਂ ਕੀਤੀ ਸੀ। ਸਰਬਜੀਤ ਝਿੰਜਰ ਦੇ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਨਿੱਜੀ ਚੈਨਲ ਨੂੰ ਦਿੱਤਾ ਇੰਟਰਵਿਊ ਦਾ ਕਲਿੱਪ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਗਿਆ, ਜਿਸ ਦੇ ਵਿੱਚ ਚੰਦੂਮਾਜਰਾ ਨਾ ਸਿਰਫ ਮਾਫੀ ਦੀ ਹਮਾਇਤ ਕਰ ਰਿਹਾ ਹੈ, ਪਰ ਉਹ ਰਾਮ ਰਹੀਮ ਨੂੰ ਜੀ ਆਖ ਕੇ ਵੀ ਸੰਬੋਧਨ ਕਰ ਰਿਹਾ। ਇਸੇ ਤਰ੍ਹਾਂ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਅਜਿਹਾ ਦਾਅਵਾ ਕੀਤਾ ਗਿਆ ਸੀ ਕਿ ਜੋ ਕਿ ਝੂਠ ਹੈ। ਝਿੰਜਰ ਨੇ ਬੀਬੀ ਜਗੀਰ ਕੌਰ ਦੀ ਵੀ ਰਾਮ ਰਹੀਮ ਦੀ ਮਾਫੀ ਦੀ ਹਮਾਇਤ ਕਰਨ ਵਾਲੀ ਵੀਡੀਓ ਅਕਾਲ ਤਖਤ ਸਾਹਿਬ ਵਿਖੇ ਸੌਂਪੀ ਹੈ। ਯੂਥ Akali Dal ਦੇ ਪ੍ਰਧਾਨ ਨੇ ਦੱਸਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਡਿਊਟੀ ਮੈਨੇਜਰ ਨਰਿੰਦਰ ਸਿੰਘ ਨੂੰ ਉਹਨਾਂ ਦੇ ਵੱਲੋਂ ਇਹ ਪੈਨ ਡਰਾਈਵ ਅਤੇ ਗਿਆਨੀ ਰਘਬੀਰ ਸਿੰਘ ਦੇ ਨਾਮ ਇਹ ਬੇਨਤੀ ਪੱਤਰ ਸੌਂਪਿਆ ਗਿਆ ਅਤੇ ਉਮੀਦ ਉਹ ਕਰਦੇ ਹਨ ਕਿ ਇਹਨਾਂ ਪੰਥ ਦੇ ਦੋਖੀਆਂ ਅਤੇ ਬੱਜਰ ਗੁਨਾਹਾਂ ਲਈ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਬੀ ਜਗੀਰ ਕੌਰ ਨੂੰ ਜਲਦ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇਗੀ। ਇਸ ਮੌਕੇ ਉਹਨਾਂ ਨੇ ਯੂਥ Akali Dal ਦੇ ਕੋਰ ਕਮੇਟੀ ਮੈਂਬਰ ਐਡਵੋਕੇਟ ਰਾਜ ਕਮਲ ਸਿੰਘ, ਕੁਲਦੀਪ ਸਿੰਘ ਢਾਡੀ, ਸੁਲਤਾਨ ਸਿੰਘ ਅਤੇ ਜ਼ਿਲ੍ਹਾ ਤਰਨਤਾਰਨ ਦੇ ਯੂਥ ਪ੍ਰਧਾਨ ਜਗਜੀਤ ਸਿੰਘ ਜੱਗੀ, ਕਪੂਰਥਲਾ ਤੋਂ ਜ਼ਿਲ੍ਹਾ ਪ੍ਰਧਾਨ ਤਨਵੀਰ ਸਿੰਘ ਧਾਲੀਵਾਲ ਤੇ ਹੋਰ ਕਈ ਆਗੂ ਮੌਜੂਦ ਰਹੇ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਬੇਨਤੀ ਪੱਤਰ ਆ ਜਿਹੜਾ ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਸਾਹਿਬਾਨ ਨੇ, ਉਹਨਾਂ ਨੂੰ ਦਿੱਤਾ। ਸੋ ਜਿਹੜੇ ਅੱਜ ਇੱਥੇ ਡਿਊਟੀ ਤੇ ਤੈਨਾਤ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ, ਉਹਨਾਂ ਨੂੰ ਅਸੀਂ ਇਹ ਪੱਤਰ, ਬੇਨਤੀ ਪੱਤਰ ਜਿਹੜਾ ਦਿੱਤਾ। ਉਹਦੇ 'ਚ ਅਸੀਂ ਇਹ ਬੇਨਤੀ ਕੀਤੀ ਆ ਕਿ ਲੰਘੇ ਵਰੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ। ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ, ਵੀ ਉਹਦੀ ਪ੍ਰੋੜਤਾ ਕੀਤੀ ਸੀ, ਉਹਦੇ ਹੱਕ 'ਚ ਬੋਲੇ ਸੀ। ਸੋ ਉੱਥੇ ਕੁਝ ਆਗੂਆਂ ਨੇ ਇੱਥੇ ਖੜ੍ਹ ਕੇ ਇਹ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ, ਅਸੀਂ ਚੁੱਪ ਰਹੇ। ਜਿਹਦੇ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਬੀਬੀ ਜਗੀਰ ਕੌਰ, ਜੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਆਗੂਆਂ ਨੇ ਇੱਥੇ ਫਸੀਲ ਦੇ ਸਾਹਮਣੇ ਖੜ੍ਹ ਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ। ਜਦੋਂ ਇੱਥੇ ਬਾਰ-ਬਾਰ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ, ਤੁਹਾਡੇ ਸਬੂਤ ਨੇ, ਤੁਹਾਡੀਆਂ ਅਖਬਾਰਾਂ 'ਚ ਖਬਰਾਂ ਨੇ, ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਮੁੱਕਰ ਹੀ ਗਿਆ ਬਿਲਕੁਲ। ਉਹ ਤਾਂ ਕਹਿੰਦੇ ਵੀ ਮੈਂ ਤਾਂ ਤਾਈਦ ਕੀਤੀ ਹੋਣੀ ਜੀ, ਮੇਰਾ ਤਾਂ ਬਿਆਨ ਜਿਹੜਾ ਉਹ ਝੂਠਾ ਐਵੇਂ ਹੀ ਲਾ ਦਿੱਤਾ ਗਿਆ ਪਾਰਟੀ ਵੱਲੋਂ। ਤੋ ਉਹ ਜਦੋਂ ਬਾਅਦ ਵਿੱਚ Jathedar ਸਾਹਿਬ ਨੇ ਕਿਹਾ ਕਿ ਤੂੰ ਉਹਦੀ ਕੋਈ ਪ੍ਰੋੜਤਾ, ਉਹਦੀ ਕੋਈ ਕਿਹਾ ਕਿ ਮੇਰਾ ਬਿਆਨ ਗਲਤ ਹੈ, ਕੋਈ ਪੱਤਰਕਾਰ ਦੇ ਮਾਨ ਨਹੀਂ ਕੀਤਾ, ਉਹਦਾ ਜਵਾਬ ਨਹੀਂ ਦੇ ਸਕੇ। ਚਲੋ ਫਿਰ ਵੀ ਉਹ ਬਾਰ-ਬਾਰ ਸਿੰਘ ਸਾਹਿਬਾਨ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ, ਇਹ ਤਖਤ ਦੇ ਅੱਗੇ ਹਾਜ਼ਰ ਨਾਜ਼ਰ ਨੇ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ, ਕਿ ਸੰਗਤ ਦੇ ਸਾਹਮਣੇ ਖੜ ਕੇ ਕਹੇ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ। ਤੇ ਆਪਾਂ ਦੇਖਿਆ ਕਿ ਚੰਦੂਮਾਜਰਾ ਸਾਹਿਬ ਬਾਰ-ਬਾਰ ਸਾਰੀ ਸੰਗਤ ਦੇ ਆਲੇ ਦੁਆਲੇ ਚੌਗਿਰਦੇ 'ਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ, ਮੈਂ ਹੱਕ 'ਚ ਨਹੀਂ ਬੋਲਿਆ। ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ। ਪਰ ਉਹ ਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ, ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ, ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੀ ਤੇ ਬੀਬੀ ਜਗੀਰ ਕੌਰ ਜੀ। ਬੀਬੀ ਜਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ। ਤੇ ਚੰਦੂਮਾਜਰਾ ਸਾਹਿਬ ਨੇ ਤਾਂ ਹੱਦਾਂ ਟੱਪਦੇ ਹੋਏ ਇੱਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ, ਉਹ ਸਰਬ ਸਾਂਝੀ ਭਾਈਚਾਰਤਾ ਦਾ ਪ੍ਰਤੀਕ ਆ। ਤੇ ਜਦੋਂ ਪੱਤਰਕਾਰ ਨੇ ਉਹ ਕੋਲ ਸਵਾਲ ਕੀਤਾ ਕਿ ਉਹ ਪੇਸ਼ ਹੋ ਕੇ ਉੱਥੇ ਮਾਫੀ ਮੰਗ ਕੇ ਆਏ ਨੇ, ਕਹਿੰਦਾ ਨਹੀਂ, ਹੁਣ ਤਾਂ ਆਧੁਨਿਕ ਯੁੱਗ ਆ ਗਿਆ, ਹੁਣ ਤਾਂ ਵੀਡੀਓ ਕਾਨਫਰੰਸ ਰਾਹੀਂ, ਹੁਣ ਤਾਂ ਹੋਰ ਬੜੇ ਸਾਧਨ ਆ ਗਏ। ਇੱਥੋਂ ਤੱਕ ਉਹਨਾਂ ਨੇ ਸਹੀ ਠਹਿਰਾਇਆ। ਗੱਲ ਇਹ ਹੈ ਵੀ ਛੇਵੇਂ ਪਾਤਸ਼ਾਹ ਦੇ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ, ਗੁਰੂ ਦੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ, ਸਿੱਖ ਕੌਮ ਦੇ ਅੱਗੇ ਆ ਜਾਣੀਆਂ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ, ਪੂਰੀ ਕੌਮ ਦੇ ਦਿਲਾਂ ਦੇ ਵਿੱਚ ਇੱਕ ਮਨ ਦੀ ਸੱਟ ਵੱਜੀ ਕਿ ਉਹ ਕਿਹੋ ਜਿਹੇ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ, ਤਖਤ ਦੇ ਅੱਗੇ ਖੜ ਕੇ ਵੀ ਝੂਠ ਬੋਲੀ ਜਾ ਰਹੇ ਨੇ। ਇੰਨਾ ਝੂਠ ਕਿ ਸਰੇਆਮ ਤੁਸੀਂ ਮੁੱਕਰ ਗਏ ਤੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ। ਸੋ ਅਸੀਂ ਅੱਜ ਯੂਥ Akali Dal ਵੱਲੋਂ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਾਹਿਬਾਂ ਨੂੰ ਬੇਨਤੀ ਕਰਨਾ ਸੀ, ਉਹ ਇੱਥੇ ਮੌਜੂਦ ਨਹੀਂ, ਸਕੱਤਰੇਤ ਵੀ ਜਿਹੜਾ ਉਹ ਛੁੱਟੀ ਆ। ਪਰ ਜਿਹੜੇ ਮੌਕੇ ਤੇ ਨਰਿੰਦਰ ਸਿੰਘ ਜੀ ਮੈਨੇਜਰ, ਜਿਨ੍ਹਾਂ ਦੀ ਡਿਊਟੀ, ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ, ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ, ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂਮਾਜਰਾ ਸਾਹਿਬ ਤੇ ਬੀਬੀ ਜਗੀਰ ਕੌਰ ਬਿਲਕੁਲ ਤਾਈਦ ਕਰ ਰਹੇ ਨੇ ਕਿ ਹਾਂ, ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਆ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਚੰਦੂਮਾਜਰਾ ਸਾਹਿਬ ਕਰ ਰਹੇ ਨੇ। ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ 'ਚ ਇੱਥੇ ਸਕੱਤਰੇਤ ਦਿੱਤੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਾਹਿਬਾਂ ਨੂੰ ਦਿੱਤੀਆਂ ਜਾਣ। ਤੇ ਸਿੱਖ ਸੰਗਤ ਬੇਨਤੀ ਕਰਦੀ ਆ ਪੂਰੀ ਕੌਮ ਬੇਨਤੀ ਕਰਦੀ ਆ ਕਿ ਇਹੋ ਜਿਹੇ ਆਗੂ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਖੜ ਕੇ ਝੂਠ ਬੋਲ ਗਏ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਬਿਲਕੁਲ ਸਾਫ਼ ਸਬੂਤ ਪਏ ਨੇ। ਸੋ ਇਹੋ ਜਿਹੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ, ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ। ਇਹ ਕਿਹੋ ਜਿਹੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉੱਚ ਅਹੁਦਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਹੋ ਇੱਕ ਮੁਹੱਲੇ ਦੇ ਝੂਠੇ ਬੰਦੇ ਵਾਂਗ। ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਬੱਜਰ ਗੁਨਾਹ ਕੀਤਾ, ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਹੈ, ਗੁੱਸਾ ਵੀ ਹੈ। ਸੋ ਇਸ ਲਈ ਅਸੀਂ ਇੱਥੇ ਯੂਥ Akali Dal ਵੱਲੋਂ ਬੇਨਤੀ ਕਰਨ ਆਏ ਹਾਂ Jathedar ਸਾਹਿਬ ਨੂੰ ਕਿ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜ਼ਰੂਰ ਜਿਹੜੀ ਆ ਬਣਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗਿਓਂ ਕੋਈ ਵੀ ਬੰਦਾ ਇੱਥੇ ਖੜ ਕੇ ਸ੍ਰੀ ਅਕਾਲ ਤਖਤ ਸਾਹਮਣੇ ਝੂਠ ਨਾ ਬੋਲੇ।
ਦੂਸਰੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਜਿਹੜਾ ਬਾਗੀ ਸੁਰ ਅਲਾਪੇ ਜਾ ਰਹੇ ਨੇ, ਉਹਨਾਂ ਨੇ ਮੈਂਬਰਸ਼ਿਪ ਲੈਣ ਤੋਂ ਇਨਕਾਰ ਕਰਤਾ, ਕੀ ਕਹਿਣਾ ਚਾਹੋਗੇ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਵੀ ਇੱਥੋਂ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ, ਸਾਰੀ ਸੇਵਾ ਪੂਰੀ ਕੀਤੀ ਗਈ ਹੈ, ਸਾਰੀਆਂ ਗੱਲਾਂ ਇਨ ਬਿਨ ਮੰਨੀਆਂ ਗਈਆਂ ਨੇ। ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ Jathedar ਸਾਹਿਬਾਨ ਦੇ ਧਿਆਨ 'ਚ ਲਿਆਂਦੀ ਗਈ ਸੀ। ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ, ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਬਜ਼ਰਵਰ ਲਾਏ ਗਏ ਨੇ, ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ Akali Dal ਦੀ ਵੱਖ-ਵੱਖ ਅਬਜ਼ਰਵਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਤੇ ਉਹ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ, ਕੋਈ ਬਾਗੀ ਸੁਰ ਅਲਾਪਦਾ, ਇਹ ਤਾਂ ਹੁਣ ਬਿਹਤਰ ਉਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ। ਪਰ ਮੈਂ ਸਮਝਦਾ ਕਿ ਪੂਰੀ ਕੌਮ, ਖਾਸ ਕਰਕੇ ਸ਼੍ਰੋਮਣੀ Akali Dal ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਕਿਉਂਕਿ ਗੁਰੂ ਸਾਹਿਬ ਦੀ ਇੱਥੇ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਤਾਬੇ ਬੈਠ ਕੇ ਬਣਾਈ ਹੋਈ ਪਾਰਟੀ ਹੈ। ਸੋ ਗੁਰੂ ਸਾਹਿਬ ਆਪ ਕਿਰਪਾ ਕਰਨ, ਹੋਈਆਂ ਗਲਤੀਆਂ, ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ, ਕਿਉਂਕਿ ਸਾਰੀ ਖਿਮਾ ਜਾਚਨਾ ਵੀ ਕੀਤੀ ਗਈ ਹੈ, ਭੁੱਲਾਂ ਵੀ ਬਖਸ਼ਾਈਆਂ ਗਈਆਂ ਨੇ, ਝੋਲੀ ਅੱਡ ਕੇ ਮਾਫੀ ਵੀ ਮੰਗੀ ਗਈ ਹੈ, ਬਣਦੀ ਸਜ਼ਾ ਵੀ ਪੂਰੀ ਕੀਤੀ ਗਈ ਹੈ। ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦੇ ਦਰ ਤੇ ਅਸੀਂ ਵੀ ਯੂਥ Akali Dal ਵੱਲੋਂ ਅੱਜ ਛੇਵੇਂ ਪਾਤਸ਼ਾਹ ਦੇ ਦਰ ਤੇ ਹੁਣ ਅਰਦਾਸ ਕਰਨ ਜਾਵਾਂਗੇ। ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਿਰਪਾ ਕਰਨ, ਸਰਬੱਤ ਦਾ ਭਲਾ ਕਰਨ ਤੇ Akali Dal ਨੂੰ ਚੜ੍ਹਦੀ ਕਲਾ ਬਖਸ਼ਣ।
ਮੀਟਿੰਗ ਵਾਲੀ ਸਿੰਘ ਸਭਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ, ਅਚਨਚੇਤ ਅੱਜ ਫਿਰ ਉਹ ਕੈਂਸਲ ਕਰ ਦਿੱਤੀ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿਉਂ ਕੈਂਸਲ ਕਰ ਦਿੱਤੀ ਗਈ ਹੈ 28 ਵਾਲੀ, ਕਿਉਂਕਿ ਇਹ ਤੁਹਾਡੇ ਹੁਣ ਮੈਨੂੰ ਮਾਧਿਅਮ ਰਾਹੀਂ ਹੁਣੇ ਪਤਾ ਲੱਗਿਆ। ਮੈਂ ਝੂਠ ਨਹੀਂ ਬੋਲ ਰਿਹਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਸਾਹਮਣੇ ਖੜਾ। ਸੱਦੀ ਗਈ ਸੀ, ਉਹ ਵੀ ਅਸੀਂ ਮੀਡੀਆ ਰਾਹੀਂ ਦੇਖਿਆ, ਕੈਂਸਲ ਜਾਂ ਅੱਗੇ ਪਾਈ ਗਈ ਹੈ, ਇਹ ਵੀ ਆਣਾ ਤੁਸੀਂ ਮੈਨੂੰ ਦੱਸਿਆ, ਮੈਂ ਇਹਦੇ ਬਾਰੇ ਨਹੀਂ ਪਤਾ।
ਠੀਕ ਹੈ, ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਨੂੰ। ਮੇਰੇ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਜ਼ਰੂਰ ਜਿਹੜੀ ਸਾਡੀ ਗੱਲ ਨੂੰ, ਆਵਾਜ਼ ਨੂੰ ਸਾਰੀ।
ਜ਼ਰੂਰ।